ਇਤਨਾ ਮੇਰਾ ਕੰਮ ਹੈ। ਬੱਕਰੀ ਦੇ ਦੇ, ਬੱਕਰੀ ਦੇ ਲੱਗ ਗਿਆ ਮੁੱਲ। ਤੂੰ ਹੀ ਲੋਕਾਂ ਦੇ ਨਾਲ ਲਵਾ ਟੁੱਲ।
ਨਾ ਨਾ, ਜਮਾ ਹੀ ਨਹੀਂ।
ਪੂਰੀ 42,000 ਦੀ ਤੇਰੀ ਮੈਨੇ ਬੱਕਰੀ ਵੇਚਤੀ, ਅੜੀਆਂ ਛੱਡ ਬਸ।
ਨਾ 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 ਨਾ, ਜਮਾ ਹੀ ਨਹੀਂ, ਜਮਾ ਹੀ ਨਹੀਂ ਬੜੇ ਭਾਈ।
ਹੁਣ ਮੱਟੀ ਕੋਈ ਕਸਰ ਹੈ?
ਉਹ ਨਹੀਂ, ਮਹਾ ਨਹੀਂ ਬੜੇ ਭਾਈ, ਮਹਾ ਨਹੀਂ ਦੇਣੀ।
ਕੋਈ ਮੱਟੀ ਕਸ ਹੈਂ?
ਨਾ ਨਾ, ਮਹਾ ਨਹੀਂ।
ਉਹ ਹੁਣ ਤਾਂ ਸਹੀ ਐ।
ਚੈਲ ਕੋਈ ਕਸਰ ਛੱਡੀ ਮੈਨੇ?
ਸਾਡਾ ਇੱਕ ਤਾਂ ਬਹੁਤ ਗਾਹਾਂ ਟੱਪ ਗਿਆ।
ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਕੋਈ ਚੱਕਰ ਨਹੀਂ। ਬੱਕਰੀ ਨੇ ਜਦ ਬਣਨਾ, ਬਣਨੀ ਵੀ ਲੱਖ ਤੋਂ ਉੱਤੇ ਦੀ ਆ।
ਉਹ ਪਤਾ ਨਹੀਂ ਕਦ ਬਣੂਗੀ।
ਬੱਕਰੀ ਚੰਗੀ ਵਾਲੀ ਆ।
ਓਏ ਬਣਦੀਆਂ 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 ਬਹੁਤ ਦੂਰ ਵਗ ਜਾਂਦੀਆਂ ਨੇ ਇਹ।
ਉਹ ਇਹਦਾ 4 ਮਹੀਨਿਆਂ ਨੂੰ ਬਣੀ ਭਰਾਵਾ, ਇਹਦਾ 4 ਮਹੀਨਿਆਂ ਨੂੰ ਬਣੀ।
ਹਾਂ, ਇਹ ਰੱਬ ਦੀਆਂ ਦੇਣਾਂ ਦਾ ਕੋਈ ਪਤਾ ਨਹੀਂ ਕੀ ਬਣੂਗੀ, ਬਣੂਗੀ ਕਿ ਤਾਣਾ ਤਣੂਗੀ, ਇਹ ਵੀ ਕੋਈ ਪਤਾ ਨਹੀਂ।
ਕੋਈ ਨਹੀਂ, ਕੋਈ ਨੀ, ਕੋਈ ਨਹੀਂ, ਚਲੋ ਨਹੀਂ, ਉਹ ਤਾਂ ਗੱਲ ਮੈਂ ਚੱਲ
ਤਾਣਾ ਵੀ ਤਣ ਕੇ ਲੰਘ ਜਾਂਦੀਆਂ ਨੇ। ਹਾਂ, ਬਣਨ ਦੀਆਂ ਗੱਲਾਂ ਛੱਡ। ਹਾਂ, ਇਹ ਕਿਸਮਤ ਮੁਕੱਦਰ ਹੈ। ਹੈਂ?
ਨਾ ਨਾ, ਕੋਈ ਚੱਲ ਕੋਈ ਨਹੀਂ।
ਨਾ, ਗੱਲ ਗਲਤ ਨਹੀਂ ਹੈਗੀ। ਬੱਕਰੀ ਦੇ ਦੇ ਹੁਣ, ਦੇ ਦੇ।
ਮਹਾ ਨਹੀਂ,
ਲੈ ਹੁਣ ਸਹੀ ਹੈ, ਦੱਸ ਦੇ ਫਿਰ ਕਿੰਨੇ ਦੀ ਦੇਣੀ ਹੈ ਮੈਨੂੰ ਇੱਕ ਨਿਸ਼ਾਨੇ ਚ।
ਮੈਂ ਤਾਂ ਦੱਸਤਾ 47 ਦੀ ਦੇ ਲੈ ਜਾ।
ਨਾੜੀ ਨਾ ਕਰ। 6 ਉੱਤੇ 40 ਦੀ।
40 ਤੇ 7।
ਉਹ ਤਾਂ ਤੂੰ ਮੰਗੀ ਹੋ ਜਾਂਦਾ ਯਾਰ।
ਨਾ ਨਾ, 50 ਮੰਗਿਆ, ਠੀਕ ਆ, ਨਜਾਇਜ਼ ਨਹੀਂ ਮੰਗਿਆ।
47 ਦਾ ਇੱਥੇ ਮੰਗੀ ਹੋ ਜਾਂਦਾ।
ਨਾ, ਬਿਲਕੁਲ ਨਹੀਂ, ਕਿਹਾ ਹੀ ਨਹੀਂ।
ਮੈਨੂੰ ਹੁਣ ਖੁੱਲ ਕੇ ਦੱਸ, ਅੰਦਰ ਆ ਕੇ ਦੱਸ ਵੀ ਕਿੰਨੇ ਦੇਣੀ।
ਨਾ, ਤੈਨੂੰ ਦੱਸਤਾ ਬਸ, ਜੇ ਤਾਂ ਦਿਲ ਕਰਦਾ ਲੈ ਜਾਓ, ਨਹੀਂ ਤੁਹਾਡੇ।
ਮੈਨੂੰ ਇੱਕੋ ਹੀ ਦੱਸ ਦੇ ਵੀ ਕਿੰਨੇ ਦੇਣੀ ਹੈ।
ਮੈਂ ਦੱਸਤਾ, ਦੱਸਤਾ, 47 ਦੀ ਦੇਣੀ, 47 ਦੀ ਦੇਣੀ।
ਹੈਂ? ਕੀ ਆ? ਸਾਢੇ 42 ਦੀ ਦੇਣੀ ਹੈ? ਪੂਰੀ 43 ਦੀ ਦੇਣੀ ਹੈ? ਤਿੰਨ ਉੱਤੇ 40 ਦੀ। ਹੋ ਗਈ, ਹੋ ਗਈ, ਹੋ ਗਈ,
ਜੇ ਹੁਣ 2000 ਖਾਤਰ 1000 ਖਾਤਰ ਛੱਡੇਗਾ, ਤੇਰੀ ਮਰਜ਼ੀ ਹੈ।
ਹੋ ਗਈ।
ਮਹਾ
ਉਹਦੀ ਇੱਜ਼ਤ ਕਰ ਕੁਛ ਬੰਦੇ ਦੀ, ਐਡੀ ਦੂਰੋਂ ਆਇਆ, ਤੁੰਗ ਵਾਲੀ ਤੋਂ ਆਇਆ ਬੰਦਾ, ਇੱਜ਼ਤ ਕਰ ਕੁਛ।
ਨਾ ਯਾਰ, 47
ਹਾਂ,
ਤੈਨੂੰ ਆਪਾਂ ਦੁਖੀ ਕਿਉਂ ਕਰਨਾ ਯਾਰ ਐਵੇਂ?
ਓਏ ਗੱਲ ਸੁਣ, ਖਰਚਾ ਡਾਕਟਰ ਹੁਣ ਮਸਲਾ ਅੜ ਗਿਆ।
47 ਲੈ ਯਾਰ, ਰਹਿਣ ਦੇ ਯਾਰ।
ਕੋਈ
ਹਾਂ, ਨਾ ਗੱਲ ਸੁਣ, ਇਹ ਸਾਡੀ ਵੀ ਕੋਈ ਸਾਲੀ।
ਓਏ ਹੁਣ ਯਾਰ ਛੱਡ ਬਾਈ ਯਾਰ, ਰਹਿਣ ਦੇ, ਰਹਿਣ ਦੇ।
ਇਹ ਗੱਲ ਸੁਣ ਨਾ,
ਮੈਨੂੰ ਪਤਾ ਯਾਰ, ਜਿਹੜਾ ਕੰਨਾਂ 'ਚ ਫੂਕਾ ਮਾਰਦੇ ਸੀ, ਕੋਈ ਗੱਲ ਨਹੀਂ।
ਇਹ ਘੜੀ ਬੰਨੀ ਅੱਜ ਤੇਰੀ। ਇਹ ਬੰਦਾ ਦੇਖ ਤੂੰ ਕੌਣ ਹੈ।
ਨਹੀਂ, ਨਹੀਂ, ਠੀਕ ਆ।
ਗੱਲ ਸੁਣ ਡਾਕਟਰ, ਹੋ ਗਿਆ 2 ਮਿੰਟ, ਗੁੱਸੇ ਚ ਨਾ ਲੈ।
3 4 5 6, ਆ ਲੈ,
ਹੁਣ ਤੈਨੂੰ 6 ਉੱਤੇ 40 ਓ ਦੇਣਾ, 6 ਉੱਤੇ 40 ਦੇਣਾ ਬਸ।
ਖੁਸ਼ ਰਹੇ ਆ। ਓਏ ਖੁਸ਼ ਰਹੇ ਯਾਰ, ਖੁਸ਼ ਰਹਿਣ ਦੇ ਬਾਈ ਨੂੰ, ਬਾਈ ਨੂੰ ਖੁਸ਼ ਰਹਿਣ ਦੇ ਯਾਰ।
ਨਾ ਯਾਰ, ਐਡੀ ਗੱਲ ਤਾਂ ਕੁਛ ਤਾਂ ਇੱਜ਼ਤ ਕਰੋ ਬੰਦੇ ਦੀ।
ਉਹ ਚੱਲ ਗਿਣ ਲਾ ਬਾਈ ਯਾਰ, ਪੂਰਾ ਗਿਣ ਲਾ ਯਾਰ, ਕੋਈ ਚੱਕਰ ਨਹੀਂ,
ਹੈ
ਕੋਈ ਨਹੀਂ, ਕੋਈ ਗੱਲ ਨਹੀਂ,
ਟੈਨਸ਼ਨ ਨਹੀਂ, ਗਿਣ ਗਿਣ ਬਾਈ ਯਾਰ।
ਦੇਣਾ।
ਕੋਈ ਨਹੀਂ।
ਆਪਾਂ ਉਹਨੂੰ ਨਾਰਾਜ਼ ਕਰਕੇ ਬੱਕਰੀ ਲਈ ਤਾਂ ਲਈ ਕੀ ਆ ਯਾਰ,
ਹਾਂ, ਨਾ ਨਾ, ਠੀਕ।
ਉਹ ਸਾਨੂੰ ਪਤਾ ਹੀ ਹੈ ਬੰਦਾ ਕਿਹੜਾ, ਸਾਨੂੰ ਪਤਾ ਹੀ ਹੈ, ਅਗਲਾ ਹੱਥ ਦੱਬ ਕੇ, ਸਾਨੂੰ ਸਾਰਾ ਪਤਾ ਹੁੰਦਾ।
ਖੁਸ਼ ਕਰਕੇ ਬੱਕਰੀ ਲਓ, ਕੋਈ ਗੱਲ।
ਉੱਥੋਂ ਮੈਂ ਤਾਂ ਹੀ ਮੁੜ ਕੇ ਆਇਆ, ਮੈਂ ਕੱਚੀ ਨਾ ਛੱਡ, ਨੱਕਾ ਹੋਰ ਨਾ ਲਾ ਜੇ ਰਾਜੂ, ਪਾਣੀ ਤੈਂ ਕੱਢਤਾ ਖਾਲ। ਸਾਨੂੰ ਪਤਾ ਹੀ ਹੁੰਦਾ ਮੰਡੀ ਦੇ ਵਿੱਚ ਕੀ ਬਣਦਾ ਰੋਜ਼।
ਹੈਲੋ, ਹੈਲੋ, ਹਾਂਜੀ, ਹੈਲੋ।
ਆਹਾ ਹੈ।
ਬੱਚਾ ਦੇਖੀ, ਉਹ ਬੱਚੇ ਕਿੰਨੀ ਨਿਗਾਹ ਰੱਖੀ ਥੱਲੇ।
ਚੌੜਾ ਜਿਹਾ ਕਰ ਲੂਗਾ ਵੀਡੀਓ ਤਰਸੇਮ, ਚੌੜੇ ਹੋ ਕੇ ਬਣਾਊਗਾ ਯਾਰ। ਓਏ ਬੂਟੇ ਇੱਧਰ ਨੂੰ ਹੋਏ, ਮੱਟੀ ਚੌੜੇ ਹੋ ਗਏ। ਬੱਕਰੀ ਕੱਢਾਂਗੇ।
ਬੱਕਰੀਆਂ ਦਾ ਸਾਹ ਘੁੱਟਿਆ ਪਿਆ ਵਿਚਾਰੀਆਂ ਦਾ। ਹੋਰ ਹਵਾ ਤਾਂ ਨਿਕਲ ਦੋ ਇਹਨਾਂ ਨੂੰ ਮਾੜੀ ਜੀ।
ਵੀਰੇ ਖੜ ਜਾਓ 2 ਮਿੰਟ ਯਾਰ, ਚੌੜੀ ਕਰ ਲਓ ਖਾੜਾ, ਬੱਕਰੀ ਇੱਧਰ ਕਰਾਂਗੇ ਵੀਡੀਓ ਦੁਬਾਰਾ। ਲੈ ਵੀਡੀਓ ਬਣਾਓ ਬਈ, ਬਣਾਈਏ ਡਾਕਟਰ ਸਾਹਿਬ?
ਬਣਾਓ ਜੀ, ਬਣਾਓ।
ਦੇਖੋ ਜੀ, ਖੁੱਲਾ ਕਰੋ ਖਾੜਾ। ਆ ਜਾ ਸ਼ੈਲ ਉਰੇ ਆ ਜਾ। ਹਾਂ ਵੀਰੋ, ਧੰਨਵਾਦ, ਸਤਿ ਸ੍ਰੀ ਅਕਾਲ। ਅੱਜ ਆਪਾਂ ਖੜੇ ਆ ਮਾਈ ਦੇ ਮੇਲੇ ਤੇ ਹੇਡੋਂ, ਜਿਹਨੂੰ ਕਿ ਬਹੁਤ ਜੱਦੀ ਪੁਰਸ਼ੀ ਪੁਰਾਣਾ ਮੇਲਾ ਕਹਿੰਦੇ ਨੇ, ਬਜ਼ੁਰਗਾਂ ਤੋਂ ਲੱਗਿਆ ਹੋਇਆ ਮੇਲਾ। ਤੇ ਅੱਜ ਇੱਥੇ ਪਹੁੰਚੇ ਨੇ ਸਾਡੇ ਓਨਰ ਡਾਕਟਰ ਬਲਵਿੰਦਰ ਮਾਨ ਜੀ, ਜਿਹੜੇ ਕਿ ਆਪਣੇ ਜ਼ਿਲ੍ਹਾ ਬਠਿੰਡਾ ਦੇ ਵਿੱਚ ਮੰਡੀ ਲਵਾ ਰਹੇ ਨੇ। ਹਰ ਵੀਰਵਾਰ ਦੀ ਤਰ੍ਹਾਂ ਹਰ ਵੀਰਵਾਰ ਮੰਡੀ ਲੱਗਦੀ ਹੈ। ਅਸੀਂ ਜੀ ਆਇਆਂ ਆਖਦੇ ਹਾਂ, ਧੰਨਵਾਦ ਉਹਨਾਂ ਦਾ ਜਿਨ੍ਹਾਂ ਨੇ ਕਿ ਅੱਜ ਮੇਲੇ ਦੀ ਰੌਣਕ ਬਣਾਈ ਹੈ। ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਤੇ ਅੜੀਆਂ ਝੜੀਆਂ ਤੋੜਤੀਆਂ। ਅੜੀ ਝੜੀ ਦੇ ਵਿੱਚ ਅੱਜ ਡਾਕਟਰ ਬਲਵਿੰਦਰ ਮਾਨ ਜੀ ਨੇ ਬਹੁਤ ਤੇਜ਼ ਬੱਕਰੀ ਲਈ ਹੈ, ਜਿਹਨੂੰ ਕਿ ਬੱਕਰੀ ਕਹਿੰਦੇ ਨੇ। ਬਹੁਤ ਵਧੀਆ ਡੱਬੀ ਬੱਕਰੀ ਹੈ, ਸਿੰਗੀ ਸੁੰਗੀ ਦੀ ਬਹੁਤ ਸੋਹਣੀ ਹੈ, ਪਾਕਿਸਤਾਨੀ ਮੱਥਾ ਹੈ, ਬੱਕਰੀ ਬਹੁਤ ਚੰਗੀ ਹੈ। ਬਾਕੀ ਮੇਰਾ ਖਿਆਲ ਬਬਲੀ ਇਹ ਗੱਭਣ ਵੀ ਹੈ?
ਨਹੀਂ, ਗੱਭਣ ਨਹੀਂ, ਖਾਲੀ।
ਖਾਲੀ ਬੱਕਰੀ ਲਈ ਹੈ। ਅੜੀ ਝੜੀ ਤੇ ਅੱਜ ਇਹ ਪੂਰੀ 47,000 ਦੀ ਬੱਕਰੀ ਖਰੀਦੀ ਗਈ ਹੈ ਹੇਡੋਂ ਮੇਲੇ ਦੇ ਵਿੱਚ। ਸਿਰ ਕੱਢਵਾਂ ਮੁੱਲ ਲਾਇਆ, ਰਿਕਾਰਡ ਤੋੜ ਕੇ ਮੁੱਲ ਲਾਇਆ, ਜਿਹੜੀ ਕਿ ਬਲਵਿੰਦਰ ਮਾਨ ਜੀ ਦੇ ਫਾਰਮ ਦੇ ਉੱਤੇ ਜਾਊਗੀ। ਜਾ ਕੇ ਫਾਰਮ ਤੇ ਇਹਨਾਂ ਨੇ ਵੇਚਣੀ ਨਹੀਂ, ਇਹ ਬਰੀਡ ਦੇ ਲਈ ਲਈ ਹੈ ਬੱਕਰੀ। ਬਹੁਤ ਚੰਗੀ ਕੁਆਲਿਟੀ ਦੀ ਬੱਕਰੀ ਹੈ, ਵਧੀਆ ਬੱਕਰੀ ਹੈ। ਕਿਉਂ ਡਾਕਟਰ ਸਾਹਿਬ, ਕਿਵੇਂ ਲੱਗੀ ਤੁਹਾਨੂੰ?
ਬਹੁਤ ਵਧੀਆ ਜੀ, ਬਹੁਤ ਚੰਗੀ ਬੱਕਰੀ ਆ।
ਪਹਿਲਣ ਆ ਬਾਈ?
ਵਧੀਆ, ਹਾਂਜੀ।
ਬਾਕੀ ਅਸੀਂ ਨਿਸ਼ਾਨ ਦਾ ਬਹੁਤ ਧੰਨਵਾਦ ਕਰਦੇ ਹਾਂ, ਇਹਨਾਂ ਨੇ ਸਾਡੀ ਗੱਲ ਤੇ ਫੁੱਲ ਚਾੜ੍ਹੇ, ਮੇਰੇ ਮੁੱਲ ਤੋਂ ਵੀ ਮੁੱਲ ਉੱਤੇ ਲਾ ਕੇ ਐਨ ਥਾਪੀ ਮਾਰ ਕੇ ਬੱਕਰੀ ਖਰੀਦੀ ਹੈ। ਕਹਿੰਦਾ ਜਾ ਪੂਰੀ ਦੇ ਰਾਜੂ, ਘਬਰਾ ਨਾ। ਮੂੰਹੋਂ ਮੰਗਵੇਂ ਰੁਪਈਏ ਹੇਡੋਂ ਮੇਲੇ ਦੇ ਵਿੱਚ ਅੱਜ ਝੰਡੀ ਕਰਾ ਕੇ ਗਏ ਨੇ ਸਾਡੇ ਯੋਗ ਬਲਵਿੰਦਰ ਮਾਨ ਜੀ ਡਾਕਟਰ ਸਾਹਿਬ, ਜਿਨ੍ਹਾਂ ਦਾ ਅਸੀਂ ਬਹੁਤ ਬਹੁਤ ਤਹਿ ਦਿਲੋਂ ਧੰਨਵਾਦ ਕਰਦੇ ਹਾਂ। ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਲਓ ਜੀ, ਬੱਕਰੀ ਆਪਣੀ ਉੱਥੇ ਲਾ ਕੇ ਆਓ ਖਾੜੇ ਚਰਨੀ ਵਾਲੇ।